ਸਰ, ਕੀ ਮਾਮਲਾ ਹੈ, ਕਿਹਦੇ ਬਾਰੇ ਨਸ਼ੇ ਵਿੱਚ?
ਹਾਂ, ਅੱਜ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਣ ਦੇ ਸੰਬੰਧੀ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜਿਸ ਦੇ ਵਿੱਚ ਇੱਕ ਮਿੱਡੂ ਮੱਲ ਜਿਹੜੀ ਗਲੀ ਹੈਗੀ ਹੈ, ਜੋ ਥਾਣਾ ਕੋਤਵਾਲੀ ਦੇ ਏਰੀਆ ਹੈ, ਉਸ ਦੇ ਵਿੱਚ ਕੁਝ ਲੜਕੇ ਨਸ਼ੀਲੀਆਂ ਗੋਲੀਆਂ ਜਿਹੜੀ ਵੇਚਣ ਵਾਸਤੇ ਆਏ ਸੀ ਤੇ ਉੱਥੋਂ ਦੇ ਜਿਹੜੇ ਵਸਨੀਕ ਸੀਗੇ, ਉਹਨਾਂ ਨੇ ਉਹਨੂੰ ਰੋਕਿਆ ਗਿਆ ਤੇ ਰੋਕਣ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਉੱਥੇ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਸ ਸੰਬੰਧ ਦੇ ਵਿੱਚ ਸਾਡੀ ਟੀਮ, ਥਾਣਾ ਕੋਤਵਾਲੀ ਦੀ ਟੀਮ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਮੌਕੇ ਦੇ ਉੱਪਰ ਪਹੁੰਚ ਕੇ ਜਿਹੜਾ ਇੱਕ ਵਿਅਕਤੀ ਹੈਗਾ ਉਹਨੂੰ ਉੱਥੇ ਮੌਕੇ ਦੇ ਉੱਪਰ ਕਾਬੂ ਕਰ ਲਿਆ ਗਿਆ, ਜਿਸ ਦਾ ਨਾਮ ਹੈ ਇਹ ਪਿੰਕੂ ਬੰਸਲ ਹੈ। ਇਹ ਕਾਲਿਆਂ ਵਾਲੀ ਮੰਡੀ ਦਾ ਰਹਿਣ ਵਾਲਾ ਹੈ ਤੇ ਇਸ ਦੀ ਪੋਜੀਸ਼ਨ ਦੇ ਵਿੱਚੋਂ ਸਾਨੂੰ ਤਿੰਨ ਪੱਤੇ ਪ੍ਰੈਗੈਬਲਿਨ ਕੈਪਸੂਲ, ਜੋ ਸਿਗਨੇਚਰ ਕੈਪਸੂਲਸ ਹੁੰਦੇ ਆ, ਉਹ ਸਾਨੂੰ ਬਰਾਮਦ ਹੋਏ ਆ। ਇਸ ਦੀ ਬਰਾਮਦਗੀ ਹੋਣ ਤੇ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਜੋ ਰੈਲੇਵੈਂਟ ਸੈਕਸ਼ਨਸ ਹੈਗੇ ਨੇ, 223 ਬੀਐਨਐਸ ਦੇ ਤਹਿਤ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ। ਇਸ ਦੇ ਨਾਲ ਹੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਕਾਲਿਆਂ ਵਾਲੀ ਮੰਡੀ ਤੋਂ ਜਿਹੜਾ ਇਹ ਨਸ਼ਾ ਲੈ ਕੇ ਇੱਥੇ ਵੇਚਣ ਵਾਸਤੇ ਆਏ ਸੀਗੇ ਤੇ ਜਿਹੜੇ ਵੀ ਬੰਦੇ ਹੋਰ ਇਨਵੋਲਵ ਨੇ ਕਾਲਿਆਂ ਵਾਲੀ ਮੰਡੀ ਦੇ, ਉਹਨਾਂ ਦੇ ਖਿਲਾਫ ਵੀ ਅਸੀਂ ਇਸੇ ਮੁਕੱਦਮੇ ਦੇ ਵਿੱਚ ਹੀ ਅੱਗੇ ਫਰਦਰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।
ਕੈਪਸੂਲ ਕਿਹੜੇ ਹੈ? ਇਹਦੇ ਨਾਲ ਹੋਰ ਵੀ ਵਿਅਕਤੀ ਸੀ?
ਇਹ ਸਿਗਨੇਚਰ ਕੈਪਸੂਲਸ ਹੈਗੇ ਆ ਜੀ, ਇਹ ਕਾਲਿਆਂ ਵਾਲੀ ਮੰਡੀ ਤੋਂ ਲੈ ਕੇ ਇੱਥੇ ਆ ਕੇ ਵੇਚਦੇ ਸੀਗੇ ਤੇ ਇਸ ਦੇ ਨਾਲ ਜਿਹੜੇ ਹੈਗੇ ਨੇ ਇੱਕ ਦੋ ਵਿਅਕਤੀਆਂ ਦੀ ਹੋਰ ਦੀ ਸ਼ਮੂਲੀਅਤ ਵੀ ਇਹਨਾਂ ਦੇ ਨਾਲ ਸਾਹਮਣੇ ਆਈ ਹੈ।